ਇੱਕ ਵਾਰੀ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਪੰਜਾਬ ਦੇ ਸੰਗਰੂਰ ਸ਼ਹਿਰ ਕਮਚੇ ਅਤੇ ਸ਼ਹਿਰ ਦੇ ਬਾਹਰਵਾਰ ਇੱਕ ਖਾਲੀ ਥਾਂ ਤੇ ਬਹਿ ਕੇ ਭਾਈ ਮਰਦਾਨਾ ਜੀ ਦੇ ਨਾਲ ਸ਼ਬਦ ਕੀਰਤਨ ਗਾਉਣ ਲੱਗ ਪਏ ਗੁਰੂ ਜੀ ਦੇ ਸ਼ਬਦ ਕੀਰਤਨ ਕਰਦਿਆ ਕਰਦਿਆ ਤੇਜ਼ ਹਨੇਰੀ ਆਉਣੀ ਸ਼ੁਰੂ ਹੋ ਗਈ ਅਤੇ ਦੇਖਦਿਆ ਹੀ ਦੇਖਦਿਆ ਇਸ ਹਨੇਰੀ ਨੇ ਭਿਆਨਕ ਤੂਫਾਨ ਦਾ ਰੂਪ ਧਾਰਨ ਕਰ ਲਿਆ ਇੰਨਾ ਭਿਆਨਕ ਤੂਫਾਨ ਦੇਖ ਕੇ ਭਾਈ ਮਰਦਾਨਾ ਜੀ ਬਹੁਤ ਕੰਬਰਾ ਗਏ ਅਤੇ ਸਤਿਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ ਮੈਨੂੰ ਲੱਗਦਾ ਹੈ ਕਿ ਅਸੀਂ ਇੱਥੇ ਆ ਕੇ ਬਹੁਤ ਵੱਡੀ ਗਲਤੀ ਕੀਤੀ ਹੈ ਕਿਉਂਕਿ ਇੰਨਾ ਤੇਜ਼ ਤੂਫਾਨ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਕਦੀ ਵੀ ਨਹੀਂ ਦੇਖਿਆ ਭਾਈ ਮਰਦਾਨੇ ਦੀ ਇਸ ਹਾਲਤ ਨੂੰ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਹੌਸਲਾ ਦਿੱਤਾ ਅਤੇ ਕਿਹਾ ਕਿ ਮਰਦਾਨਿਆਂ ਤੂੰ ਡਰ ਨਾ ਕਿਉਂਕਿ ਇਹ ਕਾਲ ਯੁਗ ਹੈ ਤੂੰ ਸਿਰਫ ਵਾਹਿਗੁਰੂ ਦਾ ਸਿਮਰਨ ਕਰ ਤੇਰੇ ਨੇੜੇ ਤੇਰੇ ਕੋਈ ਵੀ ਬਲਾ ਨਹੀਂ ਆਵੇਗੀ ਭਾਈ ਮਰਦਾਨੇ ਨੇ ਗੁਰੂ ਨਾਨਕ ਦੇਵ ਜੀ ਦੀਆਂ ਆਗਿਆ ਨੂੰ ਮੰਨਿਆ ਅਤੇ ਲਗਾਤਾਰ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ ਤੂਫਾਨ ਨੇ ਕਈ ਤਰ੍ਹਾਂ ਦੇ ਭਿਆਨਕ ਰੂਪ ਧਾਰਨ ਕੀਤੇ ਪਰ ਗੁਰੂ ਜੀ ਅਤੇ ਭਾਈ ਮਰਦਾਨਾ ਅਡੋਲ ਹੋ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਅਮਲੋਕ ਦਾ ਤਾਂ ਸਿਰਫ ਉਹਨੋ ਹੀ ਡਰ ਹੈ ਜਿਹੜਾ ਪ੍ਰਮਾਤਮਾ ਤੋਂ ਦੂਰ ਹੈ ਸੰਤਾਂ ਨੂੰ ਤਾਂ ਰੱਬ ਦਾ ਸਹਾਰਾ ਹੈ ਜਿਸ ਨੇ ਪੂਰੀ ਸ੍ਰਿਸ਼ਟੀ ਬਣਾਈ ਹੈ ਜਦੋਂ ਕਲਯੁਗ ਨੇ ਗੁਰੂ ਜੀ ਦੇ ਮੋਹ ਇਹ ਉਪਦੇਸ਼ ਸੁਣਿਆ ਤਾਂ ਉਸ ਨੇ ਮਾਨਵ ਦਾ ਰੂਪ ਧਾਰਨ ਕਰ ਲਿਆ ਅਤੇ ਗੁਰੂ ਜੀ ਦੇ ਸਾਹਮਣੇ ਆ ਗਿਆ ਕਲਯੁਗ ਦੇ ਗੁਰੂ ਜੀ ਨੂੰ ਕਿਹਾ ਕਿ ਸਤਗੁਰੂ ਜੀ ਮੈਂ ਤੁਹਾਡੀ ਮਹਿਮਾ ਨੂੰ ਨਹੀਂ ਸੀ ਜਾਣਦਾ ਮੈਂ ਨਹੀਂ ਸੀ ਜਾਣਦਾ ਕਿ ਤੁਸੀਂ ਕੌਣ ਹੋ ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ ਮੈਂ ਸਿਰਫ ਧਰਤੀ ਦੇ ਇੱਕ ਉਦਾਹਰਨ ਦੇ ਰੂਪ ਵਿੱਚ ਆਇਆ ਹਾਂ ਪਰ ਮੇਰਾ ਸਾਹਮਣਾ ਤੁਹਾਡੇ ਨਾਲ ਹੋ ਗਿਆ ਹੈ ਸੇ ਸਤਗੁਰੂ ਜੀ ਮੇਰੇ ਰਾਜ ਵਿੱਚ ਇਨਸਾਨ ਹਨੇਰੇ ਵਿੱਚ ਹੀ गिरਦਾ ਜਾ ਰਿਹਾ ਹੈ ਮੇਰਾ ਸੈਨਾਪਤੀ ਝੂਠ ਨਿੰਦਿਆ ਚੁਗਲੀ ਹੈ ਅਤੇ ਜੂਆ ਸ਼ਰਾਬ ਤੇ ਬੁਰੇ ਕੰਮ ਮੇਰੀ ਫੌਜ ਹਨ ਮੇਰੇ ਇਸ ਰਾਜ ਵਿੱਚ ਕਾਮ ਕ੍ਰੋਧ ਮੋਹ ਅਤੇ ਲੋਭ ਇਹ ਸਾਰਿਆਂ ਦਾ ਰਾਜ ਚੱਲਦਾ ਹੈ ਮੇਰੇ ਰਾਜ ਵਿੱਚ ਇਨਸਾਨ ਪਰਮਾਤਮਾ ਨੂੰ ਭੁੱਲ ਕੇ ਮਾਇਆ ਦੇ ਚਪੇਟ ਵਿੱਚ ਆ ਚੁੱਕਿਆ ਹੈ ਅਤੇ ਕੋਈ ਵਿਰਲਾ ਬਾਝਾ ਹੀ ਹੈ ਜਿਹੜਾ ਮੇਰੀ ਇਸ ਫੌਜ ਤੋਂ ਬਚ ਪਾਇਆ ਹੈ ਕਿਸੇ ਵੀ ਇਨਸਾਨ ਦੇ ਅੰਦਰ ਸਬਰ ਸੰਤੋਖ ਲੱਭਣਾ ਬੜਾ ਹੀ ਮੁਸ਼ਕਲ ਹੈ ਕਰੋੜਾਂ ਦੀ ਗਿਣਤੀ ਵਿੱਚੋਂ ਕੁਝ ਹੀ ਇਨਸਾਨ ਹਨ ਜਿਹੜੇ ਮੇਰੇ ਇਸ ਜਾਲ ਤੋਂ ਬਚ ਪਏ ਹਨ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਕਿਹਾ ਜੇਕਰ ਤੋਂ ਇਸ ਫੌਜ ਦਾ ਸਰਦਾਰ ਹੈ ਤਾਂ ਅਸੀਂ ਵੀ ਉਸ ਕਰਤਾਰ ਦੇ ਨੌਕਰ ਹਾਂ ਅਤੇ ਤੇਰਾ ਹਿਸਾਬ ਵੀ ਸਾਡੇ ਕੋਲ ਹੀ ਆਵੇਗਾ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਲਯੁਗ ਗੁਰੂ ਜੀ ਦੇ ਅੱਗੇ ਝੁਕ ਗਿਆ ਅਤੇ ਕਹਿਣ ਲੱਗਾ ਕਿ ਹੇ ਸਤਗੁਰੂ ਜੀ ਮੈਂ ਜਾਣਦਾ ਹਾਂ ਕਿ ਤੁਸੀਂ ਪੀਰਾਂ ਦੇ ਪੀਰ ਹੋ ਅਤੇ ਪਰਮਾਤਮਾ ਦਾ ਦੂਜਾ ਰੂਪ ਹੋ। ਮੇਰੀ ਬੇਨਤੀ ਹੈ ਕਿ ਮੇਰੇ 'ਤੇ ਕਿਰਪਾ ਕਰੋ। ਇਸ ਦੇ ਨਾਲ ਹੀ ਕਲਯੁਗ ਨੇ ਗੁਰੂ ਜੀ ਨੂੰ ਭੇਟ ਦੇਣ ਦੀ ਵੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਹੇ ਗੁਰੂ ਜੀ ਤੁਸੀਂ ਮੇਰੇ ਕੋਲੋਂ ਨੌ ਨਦੀਆਂ ਅਤੇ 18 ਸਿੱਧੀਆਂ ਲੈ ਲਵੋ ਇਸ ਨਾਲ ਤੁਸੀਂ ਜਿੱਥੇ ਚਾਹੋ ਉੱਥੇ ਹੀ ਜਾ ਸਕਦੇ ਹੋ ਅਤੇ ਕੋਈ ਵੀ ਤੁਹਾਨੂੰ ਰੋਕ ਨਹੀਂ ਸਕਦਾ ਸਾਰੀ ਦੁਨੀਆ ਤੁਹਾਡੇ ਕੋਲੋਂ ਡਰੇਗੀ ਅਤੇ ਚਿੱਤ ਲਗਾ ਕੇ ਤੁਹਾਡੀ ਪੂਜਾ ਵੀ ਕਰੇਗੀ ਤਾਂ ਜਾਣੀ ਜਾਨਗੁਰੂ ਨਾਨਕ ਦੇਵ ਜੀ ਕਲਯੁਗ ਦੀ ਇਸ ਗੱਲ ਤੋਂ ਮੁਸਕਰਾਏ ਅਤੇ ਨੌ ਨਦੀਆਂ 18 ਸਿੱਧੀਆਂ ਲੈਣ ਤੋਂ ਨਾ ਕਰ ਦਿੱਤੀ ਜਿਸ ਤੋਂ ਬਾਅਦ ਕਲਯੁਗ ਨੇ ਗੁਰੂ ਨਾਨਕ ਦੇਵ ਜੀ ਨੂੰ ਹੋਰ ਵੀ ਕਈ ਤਰ੍ਹਾਂ ਦੀਆਂ ਭੇਟਾਂ ਦੇਣ ਦੀ ਕੋਸ਼ਿਸ਼ ਕੀਤੀ ਪਰ ਗੁਰੂ ਨਾਨਕ ਦੇਵ ਜੀ ਕਲਯੁਗ ਦੀ ਕਿਸੇ ਵੀ ਗੱਲ ਨਾਲ ਰਾਜ਼ੀ ਨਹੀਂ ਹੋਏ ਤਾਂ ਅਖੀਰ ਵਿੱਚ ਕਲਯੁਗ ਨੇ ਗੁਰੂ ਜੀ ਨੂੰ ਬੁਲਿਆ ਕਿ हे ਦੀਨदयाल ਜੀ ਤੁਸੀਂ ਮੇਰੇ ਰਾਜ ਵਿੱਚ ਮਨੁੱਖ ਦੇ ਰੂਪ ਵਿੱਚ ਜਨਮ ਲਿਆ ਹੈ ਅਤੇ ਮੈਨੂੰ ਤੁਹਾਡੇ ਚਰਨਾਂ ਵਿੱਚ ਆਣ ਕੇ ਤੁਹਾਨੂੰ ਮਿਲਣ ਦਾ ਮੌਕਾ ਮਿਲਿਆ ਹੈ ਪਰ ਮੈਨੂੰ ਡਰ ਹੈ ਕਿ ਇਹ ਮੇਲ ਕਿਤੇ ਫਜ਼ੂਲ ਨਾ ਜਾਵੇ हे ਸਤਿਗੁਰੂ ਜੀ ਤੁਸੀਂ ਮੇਰੀ ਕਿਸੇ ਵੀ ਭੇਟਾ ਨੂੰ ਸਵੀਕਾਰ ਨਹੀਂ ਕੀਤਾ ਜੇਕਰ ਤੁਸੀਂ ਮੇਰੀ ਕਿਸੇ ਵੀ ਭੇਟਾ ਨੂੰ ਸਵੀਕਾਰ ਕਰ ਲਵੋਗੇ ਤਾ ਤੁਹਾਡੀ ਮੇਰੇ ਉੱਪਰ ਬੜੀ ਕਿਰਪਾ ਹੋਵੇਗੀ ਨਹੀਂ ਤੇ ਮੇਰਾ ਮਨ ਹਮੇਸ਼ਾ ਲਈ ਬਹੁਤ ਦੁਖੀ ਰਹੇਗਾ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਕਿਹਾ ਕਿ ਜੇਕਰ ਤੂੰ ਮੈਨੂੰ ਭੇਟਾ ਦੇਣਾ ਹੀ ਚਾਹੁੰਦਾ ਹੈ ਤਾਂ ਫਿਰ ਕੋਈ ਅਜਹੀ ਭੇਟ ਦੇ ਜਿਸ ਨਾਲ ਮੇਰੇ ਭੰਤਾਂ ਤੇ ਤੇਰੀ ਫੌਜ ਚੜਾਈ ਨਾ ਕਰ ਸਕੇ ਤਾਂ ਕਲਯੁਗ ਗੁਰੂ ਜੀ ਨੂੰ ਦੋਨੋਂ ਹੱਥ ਜੋੜ ਕੇ ਕਹਿਣ ਲੱਗਾ ਕਿ ਹੇ ਸਤਿਗੁਰੂ ਜੀ ਮੈਂ ਤੁਹਾਡੇ ਦੋਨਾਂ ਚਰਨਾਂ ਨੂੰ ਪੂਜ ਕੇ ਇਹ ਕਹਿੰਦਾ ਹਾਂ ਕਿ ਤੁਸੀਂ ਜਿਹੜੀ ਵੀ ਆਗਿਆ ਮੈਨੂੰ ਦੇਵੋਗੇ ਮੈਂ ਤੁਹਾਡੀ ਆਗਿਆ ਦਾ ਪਾਲਨ ਕਰਾਂਗਾ ਤਾਂ ਸਤਿਗੁਰੂ ਜੀ ਨੇ ਕਲਯੁਗ ਨੂੰ ਕਿਹਾ ਕਿ ਜਿਹੜਾ ਮਨੁੱਖ ਤੇਰੇ ਰਾਜ ਵਿੱਚ ਪਰਮਾਤਮਾ ਦੇ ਨਾਮ ਨਾਲ ਜੁੜੇਗਾ ਚੋਰੀ ਨਿੰਦਿਆ ਹੰਕਾਰ ਅਤੇ ਮੋਹ ਮਾਇਆ ਤੇ ਬੁਰੇ ਕੰਮਾਂ ਤੋਂ ਦੂਰ ਰਹੇਗਾ ਉਸ ਮਨੁੱਖ ਤੇ ਤੇਰਾ ਕੋਈ ਵੀ ਅਸਰ ਨਹੀਂ ਹੋਵੇਗਾ ਜਿਸ ਤੋਂ ਬਾਅਦ ਕਲਯੁਗ ਨੇ ਸਤਿਗੁਰੂ ਜੀ ਨੂੰ ਭੇਟ ਦਿੱਤੀ ਕਿ ਜਿਹੜਾ ਇਨਸਾਨ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ ਉਸ ਇਨਸਾਨ ਦੇ ਉੱਤੇ ਮੇਰੀ ਫੌਜ ਕਿਸੇ ਵੀ ਤਰ੍ਹਾਂ ਦੀ ਚੜਾਈ ਨਹੀਂ ਕਰੇਗੀ ਕਲਯੁਗ ਨੇ ਸਤਿਗੁਰੂ ਜੀ ਨੂੰ ਭੇਟ ਦੇਣ ਤੋਂ ਬਾਅਦ ਸਤਿਗੁਰੂ ਜੀ ਤੋਂ ਵਰ ਲਿਆ ਅਤੇ ਸਤਿਗੁਰੂ ਜੀ ਦੇ ਚਰਨਾਂ ਨੂੰ ਛੂਹ ਕੇ ਉੱਥੋਂ ਚਲਾ ਗਿਆ ਗੁਰੂ ਪਿਆਰਿਓ ਅੱਜ ਵੀ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਹੜਾ ਇਨਸਾਨ ਕਲਯੁਗ ਵਿੱਚ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇਗਾ ਅਤੇ ਚੰਗੇ ਕਰਮ ਕਰੇਗਾ ਉਸ ਇਨਸਾਨ ਉੱਤੇ ਕਲਯੁਗ ਦਾ ਕੋਈ ਵੀ ਅਸਰ ਨਹੀਂ ਹੋਵੇਗਾ ਅਤੇ ਉਹ ਇਨਸਾਨ ਪਰਮਾਤਮਾ ਦੀ ਹਰ ਖੁਸ਼ੀ ਦਾ ਆਨੰਦ ਮਾਣੇਗਾ ਗੁਰੂ ਪਿਆਰਿਓ ਵੀਡੀਓ ਜੇਕਰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਸਤਨਾਮ ਵਾਹਿਗੁਰੂ